ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਪਿੰਡ ਆਏ ਸੀਗੇ ਅਸੀਂ। ਇੱਥੇ ਚਾਂਦ ਸੀਡ ਕੰਪਨੀ ਦੀ ਜਵਾਰ ਲੱਗੀ ਹੈ, ਸੀ ਐਸ ਇੱਕੀ ਨੰਬਰ। ਸੋ ਵੇਖ ਸਕਦੇ ਹੋ ਤੁਸੀਂ, ਜਵਾਰ ਥੱਲਿਓਂ ਲੈ ਕੇ ਉੱਤੋਂ ਤੱਕ ਪੱਤੇ ਹਰੇ ਆ ਤੇ ਹਾਈਟ ਦੀ ਗੱਲ ਕਰੀਏ ਤਾਂ ਬਾਰਾਂ ਤੇਰਾਂ ਫੁੱਟ ਹੈਗੀ ਆ ਹਾਈਟ। ਟਾਂਡਾ ਵੀ ਦੇਖ ਸਕਦੇ ਹੋ। ਜਿਹੜੇ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ ਚਰੀ ਤੁਹਾਨੂੰ ਕਿਵੇਂ ਲੱਗੀ। ਇੱਕੀ ਨੰਬਰ ਜਵਾਰ ਆ ਚਾਂਦ ਸੀਡ ਕੰਪਨੀ ਦੀ। ਬਹੁਤ ਵਧੀਆ ਫਟਾਰ ਆ ਇਹਦਾ। ਹਾਈਟ ਹੈਗੀ ਆ ਬਾਰਾਂ ਤੇਰਾਂ ਫੁੱਟ ਹੈਗੀ ਆ ਬਾਈ। ਸੋ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ। ਕੱਚੀ ਆ, ਮੱਕੀ ਵਰਗੀ ਚਰੀ ਆ ਇਹ। ਜਿਹੇ ਜੀ ਮੱਕੀ ਬੀਜ ਲਈ, ਜਿਹੇ ਜੀ ਚਰੀ ਬੀਜ ਲਈ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।